ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ Bhai Ghanaiya Lok Sewa Charitable Society registered Barnala ਸ਼ਹਿਰ ਤੋਂ ਜੀ। ਅਸੀਂ ਅੱਜ ਬਠਿੰਡੇ ਪਹੁੰਚੇ ਹਾਂ ਜੀ ਪ੍ਰਾਈਵੇਟ ਹਸਪਤਾਲ ਦੇ ਵਿੱਚ। 8 ਤਰੀਕ ਨੂੰ ਇਹ ਭੈਣ ਪਰਮਜੀਤ ਕੌਰ ਨੂੰ ਪਿੰਡ ਕੱਟੂ ਤੋਂ ਨੇ, ਆਪਾਂ ਬਠਿੰਡੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਸੀ। ਇਹਨਾਂ ਨੂੰ ਇੱਕ ਤਾਂ ਸੈੱਲ ਵਧੇ ਘਟੇ ਹੋਏ ਸੀ, ਇੱਕ ਇਹਨਾਂ ਨੂੰ ਹਾਰਟ ਦੀ ਬਿਮਾਰੀ ਹੈ, ਇੱਕ ਟੀਵੀ ਦੀ ਸ਼ਿਕਾਇਤ ਆਈ ਹੈ ਜੀ। ਤੇ ਅਸੀਂ ਇੱਥੇ ਧੰਨਵਾਦ ਕਰਦੇ ਹਾਂ ਜੀ ਸਾਡੇ ਦਾਨੀ ਭਰਾਵਾਂ ਦਾ। ਸਾਡਾ ਭਰਾ ਜੀਰਕਪੁਰ ਤੋਂ ਆ ਇੱਕ, ਉਹਨਾਂ ਵੱਲੋਂ 2000 ਰੁਪਏ ਸੇਵਾ ਦਿੱਤੀ ਗਈ ਆ ਤੇ ਤਿੰਨ ਭਰਾਵਾਂ ਵੱਲੋਂ ਹੋਰ 5-500 ਰੁਪਏ ਸੇਵਾ ਦਿੱਤੀ ਗਈ ਸੀ। ਤੇ ਇੱਕ ਸਾਡਾ ਭਰਾ ਜਤਿੰਦਰਪਾਲ ਸਿੰਘ ਆ ਜੀ, ਉਹਨਾਂ ਵੱਲੋਂ ਸੇਵਾ ਦਿੱਤੀ ਗਈ ਆ, ਜੋ ਕਿ ਬੱਚੀ ਦੇ ਇਲਾਜ ਵਾਸਤੇ ਉਹਨਾਂ ਨੇ ਮਦਦ ਕੀਤੀ ਆ। ਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਦਾਨੀ ਭਰਾਵਾਂ ਦਾ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਸ ਬੱਚੀ ਦਾ ਇਲਾਜ ਕਰਵਾਇਆ। ਛੋਟੇ ਛੋਟੇ ਇਹਨਾਂ ਦੇ ਬੱਚੇ ਸੀ। ਆ ਇਹ ਪਰਮਜੀਤ ਕੌਰ ਦੇ ਘਰ ਦੇ ਖੜੇ ਨੇ ਜੀ। ਇੱਧਰ ਇਹ ਇਹਨਾਂ ਦੇ ਮਾਤਾ ਜੀ ਬੈਠੇ ਨੇਗੇ, ਸਾਸਾ ਗੁੜੀਆ ਦੀ ਜੀ ਬੈਠੇ ਆ। ਅੱਜ ਅਸੀਂ ਬਠਿੰਡੇ ਇਹਨਾਂ ਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਦਵਾਉਣ ਆਏ ਸੀ ਜੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਦਾਨੀ ਭਰਾਵਾਂ ਦਾ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਹ ਬੱਚੀ ਦਾ ਇਲਾਜ ਕਰਵਾਇਆ ਜੀ। ਛੋਟੇ ਛੋਟੇ ਇਹਨਾਂ ਦੇ ਬੱਚੇ ਸੀ ਦੁੱਧ ਚੁੰਘਦੇ। ਤੇ ਪ੍ਰਮਾਤਮਾ ਸਾਡੇ ਦਾਨੀ ਵੀਰਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਉਹਨਾਂ ਨੂੰ ਕਾਰੋਬਾਰ ਦੇ ਵਿੱਚ ਬਰਕਤ ਪਾਵੇ। ਤੇ ਬਾਕੀ ਹੁਣ ਤੁਹਾਡੀ ਪਰਿਵਾਰ ਨਾਲ ਗੱਲ ਕਰਾਉਣੇ ਆ ਜੀ। ਭੈਣੇ, ਜਿਹੜਾ ਇਹ ਦਾਨੀ ਵੀਰਾਂ ਨੇ ਤੁਹਾਡਾ ਇਲਾਜ ਕਰਵਾਇਆਗਾ ਆਪਣੇ ਦਸਵੰਧ ਦੇ ਕੇ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀਰੇ, ਧੰਨਵਾਦ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਮੇਰੀ ਜਾਨ ਬਚਾ ਲਈ। ਇਹਨਾਂ ਮੇਰੇ ਪਰਿਵਾਰ 'ਚ ਬਿਠਾਤਾ, ਮੇਰੇ ਬੱਚਿਆਂ ਲਈ ਉਹ ਠੀਕ ਕਰਤਾ। ਮੇਰੀ ਕੋਈ ਉਮੀਦ ਨਹੀਂ ਸੀ ਇਹਨਾਂ ਵੀਰਾਂ ਨੇ ਮੇਰੇ ਲਈ ਜਾਨ ਬਚਾਈ ਹੈ। ਇਹੀ ਮੇਰੇ ਰੱਬ ਨੇ, ਇਹੀ ਮੇਰੇ ਸਾਰਾ ਕੁਛ ਹੈ।
ਤੇ ਅਸੀਂ ਪਰਿਵਾਰ ਵੱਲੋਂ ਧੰਨਵਾਦ ਕਰਦੇ ਹਾਂ ਜੀ ਦਾਨੀ ਵੀਰਾਂ ਦਾ। ਤੁਸੀਂ 8 ਤਰੀਕ ਵਾਲੀ ਵੀਡੀਓ ਦੇਖ ਹੀ ਸਕਦੇ ਹੋ ਵੀ ਬੜੇ ਮਾੜੇ ਹਾਲਾਤ ਸੀ, ਬਹੁਤ ਮਾੜੇ ਹਾਲਾਤਾਂ ਦੇ ਵਿੱਚ ਸੀ ਇਹ ਗੁੜੀਆ। ਤੇ ਵਾਹਿਗੁਰੂ ਸਾਡੇ ਦਾਨੀ ਭਰਾਵਾਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਕੋਈ ਹੋਰ ਵੀ ਪਰਿਵਾਰ ਨੂੰ ਦਾਨ ਦੇਣਾ ਚਾਹੁੰਦਾ ਤਾਂ ਸਾਡੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਜਿਹੜੀ ਇਹ ਗੁੜੀਆ, ਇਹਦਾ ਇਲਾਜ ਘੱਟੋ ਘੱਟ 3 ਮਹੀਨੇ ਚੱਲਣਾ ਜੀ। ਤੁਸੀਂ ਦੇਖ ਸਕਦੇ ਹੋ ਸਿਹਤ ਬਹੁਤ ਕਮਜ਼ੋਰ ਆ, 3 ਮਹੀਨੇ ਇਲਾਜ ਚੱਲਣਾ ਜੀ। ਤੇ ਹੋਰ ਵੀ ਕੋਈ ਦਾਨੀ ਵੀਰ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਜੀ। ਤੇ ਇਸ ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਸਾਡਾ ਨੰਬਰ 98034 10387 ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇਸ ਭੈਣ ਨੂੰ, ਪਰਮਜੀਤ ਕੌਰ ਨੂੰ, ਜਿਹੜੀ 8 ਤਰੀਕ ਨੂੰ ਬਠਿੰਡੇ ਦਾਖਲ ਕਰਵਾਈ ਤੀ ਜੀ, ਛੁੱਟੀ ਦਵਾ ਕੇ ਅੱਜ ਅਸੀਂ ਘਰੇ ਛੱਡ ਰਹੇ ਹਾਂ ਜੀ ਇਹਨਾਂ ਨੂੰ, ਭੈਣ ਨੂੰ, ਜੋ ਕਿ 8 ਤਰੀਕ ਨੂੰ ਦਾਖਲ ਕਰਵਾਈ ਤੀ ਬਠਿੰਡੇ ਪ੍ਰਾਈਵੇਟ ਹਸਪਤਾਲ ਦੇ ਵਿੱਚ।
ਆ ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ ਸਾਰੇ। ਅੱਜ ਅਸੀਂ ਭੈਣ ਨੂੰ ਬਠਿੰਡੇ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚੋਂ ਛੁੱਟੀ ਦਵਾ ਕੇ ਘਰੇ ਛੱਡਤਾ ਜੀ। ਤੇ ਆਹ ਘਰ ਦੇ ਸਾਰੇ ਹਾਲਾਤ ਦੇਖ ਸਕਦੇ ਹੋ ਤੁਸੀਂ। ਬਹੁਤ ਗਰੀਬ ਪਰਿਵਾਰ ਆ ਤੇ ਕਾਫੀ ਜ਼ਿਆਦਾ ਲੋੜਵੰਦ ਪਰਿਵਾਰ ਹੈਗਾ। ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ। ਤੇ ਕਿਵੇਂ ਬਾਈ, ਠੀਕ ਆ ਹੁਣ ਤੂੰ?
ਹਾਂ, ਠੀਕ ਹੈ।
ਤੇਰਾ ਇਲਾਜ ਵਧੀਆ ਹੋਇਆ?
ਹਾਂ ਵੀਰੇ, ਵਧੀਆ।
ਤੇ ਜਿਹੜੇ ਦਾਨੀ ਵੀਰਾਂ ਨੇ ਦਾਨ ਕਰਾ ਦੇ ਕੇ ਤੁਹਾਡਾ ਇਲਾਜ ਕਰਾਇਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਲਈ ਵੀਰੇ ਬਹੁਤ ਧੰਨਵਾਦ ਆ। ਮੈਂ ਬੱਚਿਆਂ ਵਿੱਚ ਬਹਿ ਗਈ ਆ ਕੇ, ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ। ਇਹਨਾਂ ਦਾਨੀ ਵੀਰਾਂ ਲਈ ਬਹੁਤ ਧੰਨਵਾਦ ਆ ਉਹਨਾਂ ਦਾ।
ਧੰਨਵਾਦ ਕਰਦੇ ਹਾਂ ਦਾਨੀ ਭਰਾਵਾਂ ਦਾ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਇਹ ਭੈਣ ਦਾ ਇਲਾਜ ਕਰਵਾਇਆ ਜੀ। ਸਾਡਾ ਨੰਬਰ 98034 10387। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।